ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਸਿਵੀਆਂ ਦੇ ਵਿੱਚ। ਸਿਵੀਆਂ ਪਿੰਡ ਆ ਜਿਹੜਾ ਇਹ ਮਿੱਤਰੋ ਕੋਟ ਫਰੀਦਕੋਟ ਜ਼ਿਲ੍ਹੇ ਦਾ ਹੀ ਆ ਗਿਆ ਨਾ ਬਾਈ?
ਹਾਂਜੀ ਹਾਂਜੀ, ਫਰੀਦਕੋਟ ਜ਼ਿਲ੍ਹਾ, ਕੋਟਕਪੂਰਾ ਤਹਿਸੀਲ ਹੈ
ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਆ ਤੇ ਕੋਟਕਪੂਰੇ ਸ਼ਹਿਰ ਦੇ ਬਿਲਕੁਲ ਨੇੜੇ ਜੇ ਰਹਿ ਜਾਂਦਾ। ਮਤਲਬ ਇਹ ਆਪਾਂ ਕੋਟਕਪੂਰੇ ਤੋਂ ਜਿਹੜਾ ਪੁਲ ਪਾਰ ਕਰੀਦਾ ਉੱਥੋਂ ਸਿੱਧੀ ਸੜਕ ਵੀ ਆ ਜਾਂਦੀ ਹੈ ਸਿਵੀਆਂ ਨੂੰ ਮਿੱਤਰੋ, ਮਲਕਿਆਂ ਤੋਂ ਸਿੱਧੀ ਸੜਕ ਆ ਜਾਂਦੀ ਆ।
ਤੇ ਮਲਕਿਆਂ ਤੋਂ ਵੀ ਹੁੰਦੀ ਹੈ ਤੇ ਬਰਗਾੜੀ ਤੋਂ ਵੀ ਆਉਂਦੀ ਹੈ।
ਵੈਸੇ ਤੁਸੀਂ ਬੰਬੀਹਾ ਭਾਈ ਵੀ ਕੋਈ ਬਾਹਲੀ ਦੂਰ ਨਹੀਂ, ਅੱਠ ਦਸ ਕਿਲੋਮੀਟਰ ਦੀ ਬੰਬੀਹੇ ਭਾਈ ਨੂੰ ਦੂਰੀ ਪੈਂਦੀ ਹੈ ਇਸ ਪਿੰਡ ਤੋਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ ਬਾਈ, ਨਾਮ ਕੀ ਸੀ ਬਾਈ ਦਾ? ਬਾਈ
ਗੁਰਪ੍ਰੀਤ ਸਿੰਘ ਢਿੱਲੋਂ ਨੰਬਰਦਾਰੀ। ਸਤਿ
ਗੁਰਪ੍ਰੀਤ ਸਿੰਘ ਢਿੱਲੋਂ ਨੰਬਰਦਾਰ ਬਾਈ ਦੇ ਘਰੇ ਮੈਂ ਇਸ ਟਾਈਮ ਮੌਜੂਦ ਹਾਂ। ਝੋਟੀ ਵਿਕਾਊ ਆ ਇੱਕ ਮਿੱਤਰੋ, ਤੀਜਾ ਸੂਆ, ਚੰਗੇ ਦੁੱਧ ਦੀ ਮਾਲਕਣ, ਦਰਮਿਆਨੇ ਸਾਈਜ਼ ਦੇ ਵਿੱਚ ਕਹਿ ਸਕਦੇ ਆ ਆਪਾਂ ਇਹਨੂੰ, ਪਰ ਮੰਨ ਲਓ ਵੀ ਲੇਵੇ ਲੂਵੇ ਵੱਲੋਂ ਪੂਰੀ ਖਬਰਦਾਰ ਆ। ਵੀਰੇ ਨੇੜੇ ਰਹੀ ਜਾਂਦੇ ਮਾੜਾ, ਫਿਰ ਡਰਦੀ ਘੱਟ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਬਾਈ?
ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਠੀਕ ਠਾਕ ਜੀ, ਵਧੀਆ।
ਸਿਹਤਾਂ ਤੇ ਪਰਿਵਾਰ ਬਾਈ? ਅੱਛਾ ਬਾਈ, ਨਾਮ ਦੱਸ ਦਈਏ ਇੱਕ ਵਾਰੀ ਆਪਣਾ।
ਨਾਮ ਮੇਰਾ ਨਿੱਕੂ ਹੈ ਜੀ।
ਠੀਕ ਹੈ, ਤੇ ਬਾਈ ਦਾ ਨਾਮ ਹੈਗਾ ਗੁਰਪ੍ਰੀਤ ਸਿੰਘ ਢਿੱਲੋਂ, ਹੈ ਨਾ ਜੀ?
ਗੁਰਪ੍ਰੀਤ ਸਿੰਘ ਢਿੱਲੋਂ, ਹਾਂਜੀ, ਨੰਬਰਦਾਰ ਜੀ।
ਠੀਕ ਆ। ਅੱਛਾ ਬਾਈ, ਝੋਟੀ ਜਿਹੜੀ ਬਾਈ ਨੇ ਵੇਚਣੀ ਇਹਦੇ ਕਿੰਨਵਾਂ ਸੂਆ ਸੂਣਾ ਇਹਨੇ?
ਤੀਜਾ ਸੂਆ ਸੂਣਾ ਜੀ।
ਠੀਕ ਆ, ਤੇ ਆ ਤਾਮਾ ਜਾਂਬਾ ਇਸੇ ਦਾ ਹੀ ਆ?
ਹਾਂਜੀ ਹਾਂਜੀ, ਉਹ ਝੋਟੀ ਗੱਭਣ ਹੈ ਜੀ ਢਾਈਆਂ ਮਹੀਨਿਆਂ ਦੀ, ਉਹ ਵੀ ਇਸੇ ਦੀ, ਉਹ ਕੱਟੀ ਵੀ ਇਸੇ ਦੀ ਹੈ ਜੀ।
ਹਾਂਜੀ, ਉਹ ਪਹਿਲੇ ਸੂਏ ਦੀ ਆ ਤੇ ਆ ਦੂਜੇ ਸੂਏ ਦੀ ਹੋਣੀ ਆ, ਤੀਜਾ ਸੂਆ ਹੁਣ ਸੂਣਾ ਇਹਨੇ।
ਹਾਂ, ਇਹ ਦੂਜੇ ਸੂਏ ਦੀ ਹੈ ਜੀ। ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ, ਦਿਨ ਕਿੰਨੇ ਕੁ ਲੈ ਜੂਗੀ ਬਾਈ ਹਜੇ?
ਦਿਨ ਇਹਦੇ ਜੀ ਮੰਨ ਕੇ ਚੱਲੋ ਆਹ ਤੇਰਾਂ ਤਰੀਕ ਨੂੰ ਪੂਰੇ ਹੈ ਜੀ, ਉੱਪਰ ਲਊਗੀ ਜੀ।
ਠੀਕ ਆ ਜੀ, ਅੱਜ ਤੇਰਾਂ ਹੀ ਅੱਜ ਪੂਰੇ ਹੋ ਗਏ ਆ।
ਹਾਂਜੀ, ਪੂਰੇ ਹੋ ਗਏ ਜੀ।
ਠੀਕ ਆ ਬਾਈ, ਦੁੱਧ ਕਿੰਨਾ ਦੇ ਦਿੰਦੀ ਆ ਬਾਈ ਇਹ?
ਦੁੱਧ ਇਹਨੇ ਜੀ ਪਹਿਲੇ ਸੂਏ ਦਿੱਤਾ ਜੀ ਬਾਰਾਂ ਕਿੱਲੋ, ਦੂਜੇ ਸੂਏ ਚੌਦਾਂ ਕਿੱਲੋ ਦਿੱਤਾ ਜੀ।
ਠੀਕ ਆ, ਠੀਕ ਆ, ਤੀਜਾ ਸੂਆ ਸੂਣਾ ਇਹਨੇ।
ਤੀਜਾ ਸੂਆ ਸੂਣਾ ਜੀ, ਬਣ ਕੇ ਦੁੱਧ ਲੰਮਾ ਟਾਈਮ ਦਿੰਦੀ ਹੈ ਜੀ।
ਠੀਕ ਆ ਬਾਈ, ਵਧੀਆ ਵੀ ਮੰਨ ਲਾ ਕਹਿਣ ਤੋਂ ਭਾਵੇਂ ਆ ਵੀ ਪੰਦਰਾਂ ਚੌਦਾਂ ਦੁੱਧ ਦਿੰਦੀ ਰਹਿੰਦੀ ਆ।
ਹਾਂ, ਦਿੰਦੀ ਹੈ ਜੀ, ਆਪਣੇ ਆਪ ਛੱਡਣੀ ਪੈਂਦੀ ਹੈ ਜੀ, ਮੰਨ ਕੇ ਆਪਦੀ ਆਪ ਨਹੀਂ ਬੰਦ ਹੁੰਦੀ ਇਹ।
ਠੀਕ ਹੈ ਜੀ, ਮੰਨ ਲਾ ਵਧੀਆ ਪੂਰੀ ਗੱਲਬਾਤ ਆ।
ਪੂਰੀ ਵਧੀਆ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਛਾ ਬਾਈ, ਫਿਰ ਇਹਨੂੰ ਹੁਣ ਆਪਾਂ ਵੇਚਣੇ ਦਾ ਰੇਟ ਫਿਰ ਕੀ ਤੈਅ ਕੀਤਾ ਵਾ ਜੀ?
ਇਹਦਾ ਰੇਟ ਇੱਕ ਪੱਚੀ ਹੈ ਜੀ, ਮਾਨਤਾਨ ਕਰ ਦਿਆਂਗੇ ਜੀ।
ਠੀਕ ਆ, ਮਾਣ ਤਾਨ ਵਿੱਚੋਂ ਕਰ ਦਿਆਂਗੇ ਜੀ। ਠੀਕ ਹੈ, ਕੱਢੇ ਬਾਹਰੋਂ ਤੋਰੀ ਬਈ ਮਾੜਾ ਜਿਹਾ। ਲੈ ਵੀ ਮਿੱਤਰੋ, ਤੀਜਾ ਸੂਆ ਇਹਨੇ ਸੂਣਾ ਵਾ ਕਰਮਾਂ ਵਾਲੀ ਨੇ, ਸੂਣ ਦੇ ਵਿੱਚ ਹਜੇ ਖੁਰਲੀ ਤੇ ਹੀ ਬਣਦੀ ਮਾੜੀ ਜੀ ਨੂੰ।
ਖੁਰਨੀ ਤੇ ਬੰਦ ਹੀ ਬਾਈ।
ਹਾਂ, ਉੱਥੇ ਹੀ ਬਣਦੇ ਖੁਰਲੀ ਤੇ। ਤੀਜਾ ਸੂਆ ਇਹਨੇ ਸੂਣਾ ਵਾ, ਚੰਗੇ ਲੇਵੇ ਵਾਲੇ ਪੱਖ ਤੋਂ ਮਜ਼ਬੂਤੀ ਆ, ਚੰਗੀ ਥੱਲੋਂ ਮਤਲਬ ਬਣਦੀ ਤਣਦੀ ਝੋਟੀ ਆ। ਹਜੇ ਕਰਮਾਂ ਵਾਲੀ ਦੇ ਦਿਨ ਪਏ ਆ, ਸੋਹਣੀ ਇਹਨੇ ਤਾਂ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਤਿਆਰ ਹੋ ਜਾਣਾ ਤੇ ਲੇਵਾ ਭਰ ਕੇ ਪੂਰਾ ਬੰਬ ਬਣਾ ਜਾਣਾ। ਦੁੱਧ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਖੁੱਲਾ ਦਈ ਜੋ, ਸਿੰਗ ਸੁੰਗ ਦੀ ਕੁਆਲਿਟੀ ਵੀ ਠੀਕ ਆ। ਬਾਕੀ ਲੰਮਾ ਸਮਾਂ ਦੁੱਧ ਦਿੰਦੀ ਆ, ਕਹਿਣ ਤੋਂ ਭਾਵ ਇਹ ਆ ਵੀ ਇਹ ਨਹੀਂ ਗੱਲ ਹੈਗੀ ਵੀ ਜੇ ਅੱਜ ਪੰਦਰਾਂ ਦਿੰਦੀ ਆ ਤੇ ਜਦੋਂ ਬਣ ਗਈ ਉਦੋਂ ਪੰਜ ਛੇ ਹੀ ਰਹਿ ਜਾਊਗਾ, ਉਦੋਂ ਵੀ ਦਸ ਤੋਂ ਬਾਹਰ ਬਾਹਰ ਚੱਲੂਗੀ। ਕਿਉਂਕਿ ਮੈਂ ਦੀ ਉਹ ਚੀਜ਼ ਵੇਖਿਆ ਕਰੋ ਜਿਹੜੀ ਮੈਂ ਗੱਭਣ ਹੋ ਕੇ ਵੱਧ ਲੰਮਾ ਸਮਾਂ ਦੁੱਧ ਦਿੰਦੀ ਆ, ਉਹ ਮੈਂ ਦਾ ਕੋਈ ਫਾਇਦਾ ਨਹੀਂ, ਵੀਹ ਕਿੱਲੋ ਦਿੱਤੀ ਦਾ ਵੀ ਫਾਇਦਾ ਨਹੀਂ, ਕਿਉਂਕਿ ਉਹ ਤਿੰਨ ਮਹੀਨਿਆਂ ਤੋਂ ਬਾਅਦ ਜਦੋਂ ਪੰਜ ਛੇ ਤੇ ਜਾਂਦੀ ਆ ਉਹਦਾ ਵੀਹ ਕਿੱਲੋ ਦਿੱਤੇ ਦਾ ਵੀ ਕੋਈ ਫਾਇਦਾ ਨਹੀਂ ਬਾਈ। ਤੇ ਇਹਦਾ ਰੇਟ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਵਾ। ਨੰਬਰ ਬਾਈ ਆਪਾਂ ਦੱਸ ਦਈਏ ਬਾਈ ਦਾ ਜੀ?
ਹਾਂਜੀ,
ਹਾਂਜੀ ਦੱਸਿਓ ਮਾੜਾ ਜਿਹਾ ਬੋਲ।
ਅਠਾਨਵੇਂ ਇੱਕ ਚੁਰੰਜਾ ਜੀ, ਅਠਾਨਵੇਂ ਇੱਕ ਚੁਰੰਜਾ ਜੀ,
ਹਾਂਜੀ ਜੀ, ਤੇ ਗਾਂ ਜੀ?
ਪੱਚੀ ਛੇ ਸੌ ਅਠਾਹਠ ਆਈ ਮੇਰਾ ਸ਼ਾਇਦ,
ਠੀਕ ਆ ਬਾਈ, ਗੱਲਬਾਤ ਚਲੋ ਸਕਰੀਨ ਤੇ ਲਾ ਦਿਆਂਗੇ ਆਪਾਂ ਨੰਬਰ ਬਾਈ ਦਾ, ਤੇ ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਸਿਵਿਆਵੱਦ, ਜ਼ਿਲ੍ਹਾ ਫਰੀਦਕੋਟ ਆ।
ਪੱਚੀ ਛੇ ਸੌ ਅਠਾਹਠ ਹੀ ਆ ਜੀ।